ਕਿਓਂ ਪੰਜਾਬ ਆਲਿਓ, ਆਉਂਦਾ ਬਾਈ ਦੀਪ ਸਿੱਧੂ ਯਾਦ? ਦੀਪ ਬਾਈ ਦੀਆਂ ਉਹ ਗੱਲਾਂ ਯਾਦ ਆਉਂਦੀਆਂ ਹੋਣਗੀਆਂ ਜਿਹੜੀਆਂ ਬਾਈ ਕਹਿੰਦਾ ਸੀ ਕਿ ਇੱਥੇ ਰੋਜ਼-ਰੋਜ਼ ਨਹੀਂ ਆਇਆ ਜਾਣਾ, ਆਪਣੀਆਂ ਮੰਗਾਂ ਹੁਣੇ ਮਨਵਾ ਲਓ। ਮੈਂ ਇੱਥੇ ਕੋਈ ਜਥੇਬੰਦੀ ਨੂੰ ਮਾੜਾ ਨਹੀਂ ਕਹਿਣ ਆਇਆ, ਮੈਂ ਗੱਲ ਕਰਨੀ ਆ ਬਾਈ ਦੀਪ ਦੇ ਬੋਲੇ ਹੋਏ ਬੋਲ ਹੁੰਦੇ ਆ ਨਾ ਸਾਰੇ ਪੂਰੇ, ਇਹ ਹੋਣਾ ਸੀ ਆਪਣੇ ਨਾਲ। ਪਤਾ ਨਹੀਂ ਕੀ ਆ ਪੰਜਾਬ ਵਾਲਿਆਂ ਦੀ ਕਿਸਮਤ ਦੇ ਵਿੱਚ ਹੀ ਧਰਨੇ ਧੱਕੇ ਹੀ ਨੇ ਜਾਂ ਕੀ ਆ ਕੀ ਨਹੀਂ, ਸਮਝ ਨਹੀਂ ਲੱਗਦੀ। ਉਸ ਟਾਈਮ ਵੀ MSP ਦੀ ਲੋੜ ਸੀ ਹੈ ਨਾ, ਜਿਸ ਟਾਈਮ ਆਪਾਂ ਆਪਣਾ ਧਰਨਾ ਲਾ ਲਓ, ਆਪਣਾ ਮੋਰਚਾ ਲਾ ਲਓ, ਪੂਰਾ ਗਹਿ ਗੱਡਮਾ ਸੀ, MSP ਉਸ ਟਾਈਮ ਵੀ ਆਪਾਂ ਨੂੰ ਚਾਹੀਦੀ ਸੀ, ਪਰ ਆਪਾਂ ਮੰਗੀ ਨਹੀਂ। ਤੇ ਬਾਈ ਦੀਪ ਕੀ ਕਹਿੰਦਾ ਸੀ? ਇਹੀ ਗੱਲਾਂ ਕਹਿੰਦਾ ਸੀ ਕਿ ਬਾਰ-ਬਾਰ ਤੁਹਾਨੂੰ ਧਰਨੇ ਲਾਉਣੇ ਪੈਣਗੇ। ਅੱਜ ਤੁਸੀਂ ਆਏ ਹੋਏ ਹੋ, ਸਾਰਾ ਪੰਜਾਬ ਸਾਰਾ ਇੰਡੀਆ ਇੱਥੇ ਪਹੁੰਚਿਆ ਹੋਇਆ ਸੀ, ਅੱਜ ਮਨਾ ਲਓ ਜਿਹੜਾ ਕੋਈ ਮਨਾਉਣਾ। ਪਰ ਕਿਸੇ ਨੇ ਜਗਜੀਤ ਸਿੰਘ ਜੀ ਡੱਲੇਵਾਲ ਹੋਣੀ, ਉਹ ਵੀ ਸਾਡੇ ਯੋਧੇ ਨੇ ਹਨਾ। ਦੇਖੋ ਮਰਨ ਵਰਤ 'ਤੇ ਬੈਠਣਾ ਬਹੁਤ ਔਖਾ, ਕੋਈ ਕਿਤੇ ਛੋਟੀ ਗੱਲ ਨਹੀਂ ਹੈਗੀ। ਪਰ ਮੈਂ ਗੱਲ ਇਹ ਕਰਦਾ ਯਾਰ, ਉਸ ਟਾਈਮ ਅਸੀਂ ਸਾਰਾ ਕੁਝ ਹੀ ਮਨਾ ਸਕਦੇ ਸੀ ਸਰਕਾਰ ਤੋਂ, ਪਰ ਸਮਝ ਨਹੀਂ ਲੱਗੀ ਕਿਉਂ ਇੱਦਾਂ ਹੋਇਆ, ਕਿਉਂ ਨਹੀਂ ਕੀਤੀਆਂ ਇਹ ਗੱਲਾਂ ਉਦੋਂ, ਕਿਉਂ ਨਹੀਂ ਇਹ ਚੀਜ਼ਾਂ ਹੋਈਆਂ, ਕੁਛ ਨਹੀਂ ਸਮਝ ਲੱਗਦੀ। ਉਹ ਯੋਧਾ ਬੋਲਦਾ ਬੋਲਦਾ ਆਪਣੀ ਜਾਨ ਦੇ ਗਿਆ। ਅੱਜ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਹੈ ਕਿ ਸਾਰੇ ਯਾਰ ਪਹੁੰਚੋ ਹੈ ਨਾ, khnauriborder 'ਤੇ ਸਾਰੇ ਪਹੁੰਚੋ ਯਾਰ। ਅਸੀਂ ਵੀ ਜਾਂਦੇ ਹਾਂ, ਅੱਜ ਜਾਵਾਂਗੇ, ਅਸੀਂ ਵੀ ਪਹੁੰਚਾਂਗੇ, ਤੁਸੀਂ ਵੀ ਸਾਰੇ ਪਹੁੰਚੋ ਬਾਈ। ਉਹ ਵੀ ਯੋਧਾ ਆਪਣੇ ਪੰਜਾਬ ਦੀ ਖਾਤਰ ਹੈ ਨਾ ਮਰਨ ਵਰਤ 'ਤੇ ਬੈਠਾ, ਆਪਣੀਆਂ ਜ਼ਮੀਨਾਂ ਦੀ ਖਾਤਰ ਮਰਨ ਵਰਤ 'ਤੇ ਬੈਠਾ ਹੈ ਨਾ। ਅਤੇ ਹੁਣ ਤਾਂ ਲੋੜ ਆ ਯਾਰ ਜਾਗਣ ਦੀ ਪੰਜਾਬੀਓ, ਪਰ ਇਸ ਵਾਰ ਕੋਈ ਕੱਚ ਨਾ ਛੱਡਿਓ। ਜੇ ਇਸ ਵਾਰ ਇੱਕ ਵਾਰ ਮੋਰਚੇ 'ਤੇ ਪਹੁੰਚ ਗਏ ਤਾਂ ਫਤਿਹ ਕਰਕੇ ਮੁੜਿਓ ਸਾਰਾ ਕੁਛ। ਇਹੀ ਬੇਨਤੀ ਕਰਨੀ ਹੈ ਬਾਈ ਤੁਹਾਨੂੰ, ਕੋਈ ਚੀਜ਼ ਰਹਿ ਨਾ ਜਾਵੇ। ਸਾਡੀ ਹੋਂਦ ਦੀ ਲੜਾਈ ਆ। ਅੱਜ ਉਹ ਬੰਦੇ ਵੀ ਕਹਿ ਰਹੇ ਨੇ ਸਾਡੀ ਹੋਂਦ ਦੀ ਲੜਾਈ ਆ, ਜਿਹੜੇ ਕਹਿੰਦੇ ਸੀ ਬਾਈ ਦੀਪ ਨੂੰ ਨਕਾਰਦੇ ਸੀ ਜਿਹੜੇ, ਉਸ ਟਾਈਮ ਵੀ ਹੋਂਦ ਦੀ ਉਹ ਲੜਾਈ ਸੀ ਬਾਈ। ਉਹ ਯੋਧੇ ਨੇ ਬਹੁਤ ਕੁਛ ਆਪਾਂ ਨੂੰ ਦੱਸਣਾ ਚਾਹਿਆ, ਪਰ ਸਾਨੂੰ ਨਹੀਂ ਸਮਝ ਲੱਗੀ। ਅਸੀਂ ਉਹਨੂੰ ਇਹ ਗੱਦਾਰ ਕਿਹਾ, ਉਹਨੂੰ ਇਹ ਗੱਦਾਰ ਦੇ ਸਰਟੀਫਿਕੇਟ ਦਿੱਤੇ, ਪਰ ਉਹ ਫੇਰ ਵੀ ਸਾਡੇ ਪੰਜਾਬ ਲਈ, ਸਾਡੇ ਲਈ ਲੜਦਾ ਰਿਹਾ ਅਤੇ ਆਪਣੀ ਜਾਨ ਦੇ ਗਿਆ ਬਾਈ।
ਬਾਅਦ ਦੇ ਵਿੱਚ ਇਕੱਠਾਂ 'ਤੇ ਜਾਣ ਦਾ, ਭੋਗਾਂ 'ਤੇ ਜਾਣ ਦਾ ਕੋਈ ਫਾਇਦਾ ਨਹੀਂ। ਅੱਜ ਵੀ ਬਾਈ ਜਗਜੀਤ ਸਿੰਘ ਹੋਣੀ, ਡੱਲੇਵਾਲ ਹੋਣੀ, ਡੱਲੇਵਾਲ ਸਾਹਿਬ ਹੋਣੀ ਬੈਠੇ ਆ ਮਰਨ ਵਰਤ 'ਤੇ, ਹੈ ਨਾ। ਅਤੇ ਲੋੜ ਆ ਆਪਾਂ ਨੂੰ, ਜਾਓ ਬਾਈ, ਬਾਅਦ 'ਚ ਬਰਸੀਆਂ ਮਨਾਉਣ ਦਾ ਕੀ ਫਾਇਦਾ ਯਾਰ, ਬਾਅਦ 'ਚ ਭੋਗਾਂ 'ਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਅੱਜ ਲੋੜ ਆ, ਜਿਉਂਦੇ ਜੀ ਪਹੁੰਚਿਆ ਕਰੋ ਬਾਈ, ਜਿਉਂਦੇ ਜੀ ਖੜ੍ਹਿਆ ਕਰੀਏ, ਜਿਉਂਦੇ ਜੀ ਲੜਿਆ ਕਰੀਏ, ਜਿਉਂਦੇ ਜੀ ਅੜਿਆ ਕਰੀਏ। ਪੰਜਾਬ ਦੀ ਖਾਤਰ ਜਿਹੜਾ ਬੋਲਦਾ ਲੜਦਾ ਖੜ੍ਹਿਆ ਕਰੀਏ ਉਹਦੇ ਨਾਲ ਜਿਉਂਦੇ ਜੀ। ਮਰੇ ਤੇ ਪਿੱਛੋਂ ਕੀ ਆ, ਭੋਗਾਂ ਦੇ ਬਰਸੀਆਂ 'ਤੇ ਇਕੱਠ ਕਰੀ ਜਾਓ, ਜਿੰਦਾਬਾਦ ਮੁਰਦਾਬਾਦ ਦੇ ਜਿੰਨੇ ਮਰਜ਼ੀ ਨਾਅਰੇ ਮਾਰੀ ਜਾਓ, ਕੀ ਹੋਣਾ? ਕੁਛ ਵੀ ਨਹੀਂ ਹੋਣਾ। ਸ਼ਾਇਦ ਕਿਤੇ ਉਸ ਟਾਈਮ ਵੀ ਸਮਾਂ ਸਾਂਭ ਲੈਂਦੇ, ਉਹ ਯੋਧੇ ਦਾ ਸਾਥ ਦੇ ਦਿੰਦੇ ਆਪਾਂ ਪੰਜਾਬ ਵਾਲੇ, ਤਾਂ ਸ਼ਾਇਦ ਉਹ ਸਾਡੇ ਵਿੱਚ ਹੁੰਦਾ ਅੱਜ। ਪਰ ਚਲੋ ਜੋ ਉਹਦੀ ਕਿਸਮਤ ਬਾਈ ਦੀਪ ਦੀ। ਪਰ ਇੱਕ ਵਾਰ ਉਹ ਪੰਜਾਬ, ਸੁੱਤੇ ਹੋਏ ਪੰਜਾਬ ਨੂੰ ਜਗਾ ਗਿਆ ਉਹ ਬੰਦਾ, ਪਰ ਜਾਗਿਆ ਪੰਜਾਬ ਉਦੋਂ ਆ ਜਦੋਂ ਉਹ ਦੁਨੀਆ ਤੋਂ ਚਲੇ ਗਿਆ। ਬਸ ਇਹ ਗੱਲ ਰੜਕਦੀ ਆ, ਦੁੱਖ ਲੱਗਦਾ, ਸਾਰੀ ਜ਼ਿੰਦਗੀ ਲੱਗਦਾ ਰਹਿਣਾ ਕਿ ਯਾਰ ਉਹਦੇ ਜਿਉਂਦੇ ਜੀ ਉਹ ਬੰਦੇ ਨੂੰ ਗੱਦਾਰ ਕਹਿੰਦੇ ਰਹੇ ਆ, ਅਤੇ ਅੱਜ ਉਹਦੀਆਂ ਗੱਲਾਂ ਸਾਰੀਆਂ ਹੀ ਸੱਚ ਹੋ ਰਹੀਆਂ ਨੇ। ਪਰ ਸਾਨੂੰ ਮਾਣ ਆ ਬਈ, ਅਸੀਂ ਉਸ ਟਾਈਮ ਵੀ ਬਾਈ ਦੀਪ ਦੀ ਗੱਲ ਕਰਦੇ ਸੀ, ਉਸ ਟਾਈਮ ਵੀ ਬਾਈ ਦੀਪ ਦਾ ਸਾਥ ਦੇ ਰਹੇ ਸੀ, ਅਤੇ ਅੱਜ ਵੀ ਅਸੀਂ ਬਾਈ ਦੀਪ ਦੀ ਗੱਲ ਕਰਦੇ ਹਾਂ। ਪਰ ਬਾਈ ਸਮਝਿਆ ਕਰੋ ਯਾਰ ਇਹ ਚੀਜ਼ਾਂ ਨੂੰ, ਜਿਉਂਦੇ ਜੀ ਯਾਰ ਨਾਲ ਖੜਿਆ ਕਰੋ। ਜਦੋਂ ਬੰਦਾ ਦੁਨੀਆ ਤੋਂ ਚਲੇ ਗਿਆ ਬਾਈ, ਫੇਰ ਇਕੱਠ ਕਰਨ ਦਾ ਕੀ ਫਾਇਦਾ, ਫੇਰ ਕਿਹੜਾ ਉਹਨੇ ਦੇਖਣ ਆਉਣਾ ਤੁਹਾਡੇ ਇਕੱਠਾਂ ਨੂੰ। ਜਿਉਂਦੇ ਜੀ ਉਹ ਧੱਕੇ ਖਾਂਦਾ ਫਿਰੇ ਅਤੇ ਮੌਤ ਪਿੱਛੋਂ ਬਾਈ ਬਰਸੀਆਂ ਮਨਾਓ, ਇਕੱਠ ਕਰੋ, ਜਿੰਦਾਬਾਦ ਮੁਰਦਾਬਾਦ ਕਰੋ, ਉਹਦਾ ਕੀ ਫਾਇਦਾ ਯਾਰ। ਸੋ ਮੈਂ ਇਹ ਬੇਨਤੀ ਕਰਨੀ ਆ ਬਾਈ, ਸਾਰੇ ਪਹੁੰਚੋ khnauriborder 'ਤੇ, ਅਤੇ ਜਿੰਨੇ ਕੁ ਜੋਗੇ ਅਸੀਂ ਵੀ ਪਹੁੰਚਾਂਗੇ, ਜਿੰਨੇ ਕੁ ਨੂੰ ਨਾਲ ਲਿਆ ਸਕਦੇ ਹਾਂ ਨਾਲ ਵੀ ਲੈ ਕੇ ਆਵਾਂਗੇ। ਤੁਸੀਂ ਵੀ ਸਾਰੇ ਪਹੁੰਚੋ, ਤੁਹਾਨੂੰ ਬੇਨਤੀ ਹੱਥ ਜੋੜ ਕੇ, ਪਰ ਇਸ ਵਾਰ ਕੋਈ ਕੱਚ ਨਾ ਛੱਡ ਦਿਓ। ਸਰਕਾਰ ਸਾਨੂੰ ਉੱਥੇ ਪਹੁੰਚਣ ਹੀ ਨਹੀਂ ਦੇ ਰਹੀ, ਪਤਾ ਉਹਨਾਂ ਨੂੰ ਵੀ ਮੋਰਚਾ ਪਹਿਲਾਂ ਵਾਂਗ ਕਾਮਯਾਬ ਹੋ ਜਾਣਾ, ਪਰ ਉਸ ਟਾਈਮ ਕਾਮਯਾਬ ਹੋਇਆ ਹੋਇਆ ਛੱਡ ਕੇ ਆਏ ਹਾਂ ਆਪਾਂ। ਉਸ ਟਾਈਮ ਕੋਈ ਵੀ ਮੰਗ ਮਨਵਾ ਸਕਦੇ ਸੀ ਆਪਾਂ। ਚਲੋ ਦੇਰ ਆਏ ਦਰੁਸਤ ਆਏ, ਹੁਣ ਵੀ ਬਾਈ ਸਾਥ ਦੇ ਦਿਓ, ਹੈ ਨਾ। ਸਾਰੇ ਭਾਨੇ ਬਾਈ ਵਰਗਿਆਂ ਦੇ, ਭਾਨੇ ਹੋਣੀ ਦੇਖ ਲਓ ਕਿੰਨਾ ਜ਼ੋਰ ਮਾਰ ਰਹੇ ਨੇ, ਹੈ ਨਾ।
ਉਸ ਟਾਈਮ ਵੀ ਭਾਨੇ ਹੋਣੀ ਜ਼ੋਰ ਮਾਰਦੇ ਸੀ, ਅੱਜ ਵੀ ਭਾਨੇ ਹੋਣੀ ਜ਼ੋਰ ਮਾਰ ਰਹੇ ਨੇ। ਬਾ ਪੰਜਾਬੀਓ ਸਾਥ ਦਿਆ ਕਰੋ ਯਾਰ ਇੱਦਾਂ ਦੇ ਬੰਦਿਆਂ ਦਾ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇਹ ਆਪਣੇ ਖੇਤਾਂ ਦੀ, ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਪਿੰਡਾਂ ਦੀ, ਸ਼ਹਿਰਾਂ ਦੀ ਲੜਾਈ ਆ ਇਹ। ਇਹ ਕਿਸੇ ਹੋਰ ਦੀ ਲੜਾਈ ਨਹੀਂ। ਇਹਦੇ ਵਿੱਚ ਆਪਾਂ ਨੂੰ ਹੀ ਪਹੁੰਚਣਾ ਪੈਣਾ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਤਾਂ ਭੋਗ ਬਰਸੀਆਂ ਹੀ ਹੁੰਦੀਆਂ ਨੇ, ਮਨਾਈ ਜਾਇਓ। ਠੀਕ ਆ ਬਾਈ, ਧੰਨਵਾਦ। ਗਲਤੀ ਮਲਤੀ ਮਾਫ ਕਰਿਓ, ਜੇ ਕੋਈ ਗੱਲ ਗਲਤ ਲੱਗੀ ਵੀਰੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਹਨਾ ਕਰਿਓ, ਆਪਾਂ ਰਿਪਲਾਈ ਕਰਕੇ ਮਾਫੀ ਮੰਗਾਂਗੇ, ਕੋਈ ਚੱਕਰ ਨਹੀਂ। ਪਰ ਬਾਈ ਬਸ ਇੰਨਾ ਕੁ ਆ ਵੀ ਜਿਉਂਦੇ ਜੀ ਸਾਰ ਲਿਆ ਕਰੋ, ਬਸ ਆਹ ਗੱਲ ਕਰਨੀ ਆਪਾਂ। ਤੇ ਬਾਈ ਦੀਪ ਸਿੱਧੂ ਜਿੰਦਾਬਾਦ ਸੀ ਤੇ ਉਹ ਤਾਂ ਸਾਡੇ ਲਈ ਜਿੰਦਾਬਾਦ ਹੈ ਹੀ ਆ। ਤੁਸੀਂ ਵੀ ਪਹੁੰਚੋ ਬਾਈ, ਕੋਈ ਮਨ ਦੇ ਵਿੱਚ ਈਰਖਾ ਨਾ ਰੱਖਿਓ ਬਾਈ ਜਿਹੜੇ ਦੀਪ ਨੂੰ ਪਿਆਰ ਕਰਦੇ ਆ ਕਿ ਬਾਈ ਦੀਪ ਦਾ ਕਿਸੇ ਨੇ ਸਾਥ ਨਹੀਂ ਦਿੱਤਾ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਬਾਈ ਦੀਪ ਨੇ ਵੀ ਸਾਰਿਆਂ ਨੂੰ ਮਾਫ ਕਰਤਾ ਸੀ ਨਾ, ਸੋ ਤੁਸੀਂ ਵੀ ਸਾਰਿਆਂ ਨੂੰ ਮਾਫ ਕਰਕੇ ਬਾਈ ਉੱਥੇ ਪਹੁੰਚੋ ਬਾਰਡਰ 'ਤੇ, ਤੇ ਨਾਲ ਖੜੀਏ ਬਾਈ ਆਪਾਂ ਆਪਣਿਆਂ ਦੇ। ਧੰਨਵਾਦ ਬਾਈ ਸਾਰਿਆਂ ਦਾ। ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੀ ਇਸ ਕੁਰਬਾਨੀ ਨੂੰ, ਉਹ ਯੋਧੇ ਦੇ ਹੌਸਲੇ ਨੂੰ ਬਾਈ ਸਲਾਮ ਆ। ਬਹੁਤ ਔਖਾ, ਇੱਕ ਦਿਨ ਰੋਟੀ ਛੱਡ ਕੇ ਢਿੱਡ ਇਕੱਠਾ ਹੋ ਜਾਂਦਾ। 18-19 ਦਿਨ ਹੋ ਗਏ ਅੱਜ ਉਹਨਾਂ ਨੂੰ। ਸੋ ਮੇਰਾ ਵੀਰ ਆਪਾਂ ਵੀ ਸਾਥ ਦਈਏ, ਆ ਜਾਓ ਫਿਰ ਪਹੁੰਚੀਏ ਸਾਰੇ ਤੇ ਵੱਧ ਤੋਂ ਵੱਧ ਇਕੱਠ ਕਰੀਏ ਬਾਈ ਉੱਥੇ, ਦਿਖਾਈਏ ਸਰਕਾਰ ਨੂੰ ਕਿ ਅਸੀਂ ਪੰਜਾਬੀ ਹਲੇ ਵੀ ਜਾਗਦੇ ਹਾਂ, ਜਿਉਂਦੇ ਹਾਂ। ਸੋ ਆਜੋ ਸਾਰੇ ਬਾਈ, ਧੰਨਵਾਦ। ਤੇ ਚੈਨਲ ਸਬਸਕ੍ਰਾਈਬ ਕਰ ਲਿਓ Pakke Pinda Aale YouTube ਤੇ, ਤੇ ਫੇਸਬੁੱਕ ਪੇਜ ਆ ਬਾਈ ਅਮਨ ਬੈਨੀਪਾਲ, ਫੋਲੋ ਕਰ ਲਿਓ। ਆਪਾਂ ਉੱਥੇ ਦੀਆਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉੱਥੋਂ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਪਰ ਤੁਸੀਂ ਬਾਈ ਆਪਣੇ ਅੱਖੀਂ ਆ ਕੇ ਦੇਖੋ ਯਾਰ। ਮੈਂ ਤਾਂ ਕਹਿੰਦਾ ਵੀਡੀਓ ਦੇਖ, ਚਲੋ ਸਾਡੇ ਵਰਗਿਆਂ ਨੇ ਕੀ ਕਰਨਾ ਹੁੰਦਾ, ਵੀਡੀਓ ਪਾਉਣੀ ਆ, ਤੁਸੀਂ ਵੀਡੀਓ ਦੇਖੋ, ਅਸੀਂ ਤਾਂ ਇਹੀ ਕਹਿਣਾ। ਪਰ ਤੁਸੀਂ ਬਾਈ ਉੱਥੇ ਆਓ, ਬਸ ਮੈਂ ਤਾਂ ਇਹ ਬੇਨਤੀ ਕਰਦਾ। ਸੋ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਬਾਈ। ਤੇ ਆਜੋ ਫਿਰ ਸਾਰੇ, ਸਾਡਾ ਬਾਈ ਦੀਪ ਸਿੱਧੂ ਜਿੰਦਾਬਾਦ। ਓਕੇ ਜੀ, ਆਜੋ।